ਸ੍ਰੀ ਕਾਲ ਜੀ ਤੁਸੇ ਖਰੋ 24 7 ਪੰਜਾਬ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਵੀ ਅਜੀਹਾਂ ਫਰਮਾ ਦਾ ਪਰਦਾਫਾਸ਼ ਕੀਤਾ ਜੋ ਕਰੋੜਾ ਰੁਪਏ ਦੀ GST ਚੋਰੀ ਕਰ ਰਹੀਆਂ ਸਨ ਐਨਾ ਫਰਮਾਂ ਨੇ ਬਹੁਤ ਹੀ ਚਲਾਕੀ ਨਾਲ ਆਪਣਾ ਨੈਟਵਰਕ ਸਥਾਪਿਤ ਕੀਤਾ ਜੋ ਸਲ ਪ੍ਰਬੰਧਕਾ ਦੇ ਨਾਮ ਸਾਹਮਣੇ ਨਾ ਆ ਸਕਣ ਇਸ ਲਈ ਉਹਨਾਂ ਨੇ ਆਮច ਦੂਰਾ ਤੇ ਬੇਰੋਜ਼ਗਾਰਾਂ ਨੂੰ ਨਿਸ਼ਾਨਾ ਬਣਾਇਆ ਉਹਨਾਂ ਨੂੰ 800 ਰੁਪਏ ਦੀ ਰੋਜ਼ਾਨਾ ਮਜ਼ਦੂਰੀ ਦਾ ਲਾਲਚ ਦਿੱਤਾ ਗਿਆ ਤੇ ਉਹਨਾਂ ਦੇ ਪੈਨ ਕਾਰਡ ਆਧਾਰ ਕਾਰਡ ਅਤੇ ਹੋਰ ਦਸਤਾਵੇਜ਼ੇ ਇਹ ਕਹਿ ਕੇ ਲੈ ਗਏ ਕਿ ਭੁਗਤਾਨ ਉਹਨਾਂ ਦੇ ਖਾਤਿਆਂ ਵਿੱਚ ਕੀਤਾ ਜਾਵੇਗਾ ਬਾਅਦ ਵਿੱਚ ਇਹਨਾਂ ਦਸਤਾਵੇਜ਼ ਦੀ ਵਰਤੋਂ ਕਰਕੇ ਜਾਲੀ ਨਾਮਾਂ ਤੇ ਕੰਪਨੀਆਂ ਬਣਾਈਆਂ ਗਈਆਂ ਤੇ GST ਰਜਿਸਟ੍ਰੇਸ਼ਨ ਕੀਤੀ ਗਈ ਨਾ ਫਰਮਾਂ ਦੇ ਬੈਂਕ ਖਾਤੇ ਪਹਿਲਾਂ ਹੀ ਖੁੱਲੇ ਸਨ ਇਸ ਤਰ੍ਹਾਂ કુલ 856 ਕਰੋੜ ਰੁਪਏ ਦਾ ਘੁਟਾਲਾ ਸਾਹਮਣੇ ਆਇਆ ਹੈ ਇਸ ਵਿੱਚ ਸਿਰਫ ਟੈਕਸੇ ਸਿਵਾਵਾਂ ਦੇ ਨਾਮ ਤੇ ਕਿੰਨੀ GST ਚੋਰੀ 150 ਕਰੋੜ ਰੁਪਏ ਸੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚਿੰਮਾ ਨੇ ਕਿਹਾ ਹੈ ਕਿ ਹੁਣ ਤੱਕ 40 ਲੱਖ ਰੁਪਏ ਦੀ ਨਕਦੀ ਜਾਲੀ ਬਿੱਲ ਬੁੱਕ ਅਤੇ ਬਿਨਾਂ ਦਸਤਖਤ ਵਿੱਚ ਚੈੱਕ ਬੁੱਕ ਵਰਗੇ ਮਹੱਤਵਪੂਰਨ ਸਬੂਤ ਮਿਲੇ ਹਨ ਇਸ ਮਾਮਲੇ ਵਿੱਚ ਲੁਧਿਆਣਾ ਵਿੱਚ ਇੱਕ ਕੇਸ ਦਰਜ ਕੀਤਾ ਗਿਆ ਹੈ ਤੇ ਇਸ ਘੁਟਾਲੇ ਵਿੱਚ ਸਰਬਜੀਤ ਸਿੰਘ ਮੁੱਖ ਦੋਸ਼ੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਕਾਰਵਾਈ ਚੱਲੀ ਹੈ ਉਹ ਹੈ ਕਿ ਲੁਧਿਆਣਾ ਦੀ ਜਿਹੜੀ ਇੱਕ ਫਰਜੀ ਕੰਪਨੀ ਸੀ ਫਰਜੀ ਫਾਰਮਸੀ ਜਿਹੜੀ ਸਿੰਡିକੇਟ ਸੀ ਉਹਨੂੰ ਬੇਰੁਜ਼ਗਾਰ ਕੀਤਾਗਾ ਉਹਦੇ ਚੋਂ 864 ਕਰੋੜ ਰੁਪਏ 804.7 ਕਰੋੜ ਰੁਪਏ ਜਿਹੜਾ ਉਹਦੀ ਕਪੜੇਵਾਦੀ ਉਹਦੀ ਜਿਹੜੀ ਐਮਬੈਸਲਮੈਂਟ ਐਮਬੈਸਲਮੈਂਟ ਜਿਹੜੀ ਆ ਉਹ ਸਾਹਮਣੇ ਆਈ ਆ ਉਹਦੇ ਵਿੱਚੋਂ ਅਸੀਂ 10157.22 1 152.22 ਜਿਹੜਾ ਹੈਗਾ ਕਰੋੜ ਰੁਪਏ ਦੀ ਟੈਕਸ ਚੋਰੀ ਫੜੀਆ ਔਰ ਉਹਦੀ ਐਫਆਈਆਰ ਵੀ ਦਰਜ ਹੋਈ ਉਸ ਫਰਮ ਦੇ ਖਿਲਾਫ ਉਹਨਾਂ ਦੀ ਰੈਸਟ ਵੀ ਪਾਈ ਗਈ ਹੈ ਇਨਵੈਸਟੀਗੇਸ਼ਨ ਚੱਲ ਰਹੀ ਆ ਉਹਨਾਂ ਨੂੰ ਜਿਹੜਾ ਹੈਗਾ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਔਰ ਲਗਾਤਾਰ ਅਸੀਂ ਜਿੱਥੇ ਵੀ ਫਰਜ਼ੀ ਕੰਪਨੀਆਂ ਬਣਾ ਕੇ ਕੁਝ ਲੋਕ ਜਿੱਥੇ ਸਾਡੇ ਪੰਜਾਬ ਨਾਲ ਫਰਾਡ ਕਰਦੇ ਨੇ ਉਥੇ ਦੇਸ਼ ਨਾਲ ਵੀ ਫਰਾਡ ਕਰਦੇ ਨੇ ਉਹਨਾਂ ਦੇ ਖਿਲਾਫ ਵੀ ਲਗਾਤਾਰ ਸਕੰਝਾ ਜਿਹੜਾ ਉਹ ਕਸਿਆਗਾ ਔਰ ਇਸ ਸਮੇਂ ਦੌਰਾਨ ਸਾਡੇ ਸਿੱਪੂ ਜਿਹੜਾ ਸਟੇਟ ਦਾ ਪ੍ਰੋਗਰੈਸ ਯੂਨਟ ਹੈਗਾ ਉਹਨੇ ਵੀ ਜੀਐਸਸੀ ਦੇ ਅੰਦਰ 20 ਫਰਮਾਂ ਦੀ ਪਛਾਣ ਕੀਤੀ ਹੈ ਜਿਹੜੀਆਂ ਬੋਗਸ ਬਿਲਿੰਗ ਪੀ ਆਈ ટી ਸੀ ਕਪੜੇ ਲਈ ਜਿਹੜੀਆਂ ਯੂਜ਼ ਕਰ ਰਹੀਆਂ ਸੀਗੀਆਂ ਵੀ ਫਰਮਾਂ ਦੀ ਇਸ ਤੋਂ ਬਿਨਾ ਵੀ ਜਿਹੜੀ ਅਸੀਂ ਪਛਾਣ ਕੀਤੀ ਹੈਗੀ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲੈ ਰਹੇ ਆਂਗੇ ਇਹਦੇ ਵਿੱਚ ਮੈਂ ਸਮਝਦਾਗਾ ਜਿਹੜੇ ਮਾਸਟਰ ਮਾਈਂਡ ਸੀ ਉਹ ਕੀ ਕਰਦੇ ਸੀਗੇ ਜਿਹੜੇ ਬੇਰੁਜ਼ਗਾਰ ਲੋਕ ਸੀ ਬੇਰੁਜ਼ਗਾਰ ਮਜ਼ਦੂਰ ਵਰਗ ਦੇ ਲੋਕ ਸੀਗੇ ਜਿਹੜੇ ਵਿਚਾਰੇ ਮਜ਼ਦੂਰੀ ਕਰਨ ਲਈ ਪੇਵਰ ਚੌਂਕ ਜਾਂਦੇ ਸਿਖਰਦੇ ਸੀ ਉਹਨਾਂ ਦੇ ਪਹਿਨ ਕਾਰਡ ਆਧਾਰ ਕਾਰਡ ਲੈ ਕੇ ਉਹਨਾਂ ਨੂੰ ਕਹਿੰਦੇ ਸੀਗੇ ਤੁਸੀਂ ਅੱਜ 500 ਦੀ ਬਜਾਏ 700 ਰੁਪਏ ਤੁਹਾਨੂੰ ਦਿਹਾੜੀ ਦੇਵਾਂਗੇ ਪਰ ਲੇਕਿਨ ਅਸੀਂ ਤੁਹਾਡੇ account 'ਚ transfer ਕਰ ਦੇਾਂਗੇ ਤੁਸੀਂ ਸਾਨੂੰ ਆਪਣਾ account ਨੰਬਰ ਦੇ ਦਿਓ ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਦੇ ਦਿਓ ਤੇ ਤੁਹਾਡੇ account 'ਚ ਕਰ ਦਾਂਗੇ ਉਸ ਤੋਂ ਲੈ ਕੇ ਫਿਰ ਉਹ ਉਸੇ ਆਧਾਰ ਕਾਰਡ ਨੂੰ ਉਸੇ account ਨੰਬਰ ਨੂੰ GST India ਦੇ ਅੰਦਰ ਰਜਿਸਟਰ ਕਰਵਾ ਲੈਂਦੇ ਸੀਗੇ ਔਰ ਖਾਤਾ ਜਿਹੜਾ ਉਹ ਖੁੱਲਿਆ ਹੁੰਦਾ ਸੀਗਾ ਕਰਵਾ ਕੇ ਫਿਰ ਉਹ fraud ਕਰਦੇ ਸੀ ਇਸ ਤਰ੍ਹਾਂ ਜਿਹੜਾ ਇਹ ਅਸੀਂ 800 864 ਕਰੋੜ ਰੁਪਏ ਦਾ ਫਰਾਰ ਜਿਹੜਾ ਅ ਅਟਰੈਕਟ ਕੀਤਾਗਾ ਨੂੰ ਫੜਿਆਗਾ ਔਰ ਉਹਦੇ ਅੰਦਰ ਜਿਹੜੀ ਅ ਅਪ੍ਰੋਕਸੀਮੇਟ ਚੋਰੀ ਸੀ ਟੈਕਸ ਦੀ ਉਹ 157 ਕਰੋੜ ਦੀ ਸੀ ਤੋ ਇਸ ਤੋਂ ਬਿਨਾ ਇਹਦੇ ਵਿੱਚ ਅਸੀਂ ਕਾਫੀ ਸਾਰੇ ਸਬੂਤ ਜਿਹੜੇ ਨੇ ਉਹ ਮੈਂ ਦੱਸ ਦਿਆਂ ਕਿਉਂਕਿ ਇਨਵੈਸਟੀਗੇਸ਼ਨ ਆਲਮੋਸਟ ਇਸ ਕੇਸ ਦੀ ਕੰਪਲੀਟ ਹੋਣ ਵਾਲੀ ਆ 40 ਲੱਖ ਰੁਪਇਆ ਇਹਦੀ ਜਿਹੜੀ ਆ ਕਰੰਸੀ ਉਹ ਅਸੀਂ ਰਿਕਵਰ ਕੀਤੀ ਸੀ ਫਰਜੀ ਬਿਲ ਬੁੱਕਾਂ ਬਿਨਾ ਦਰਖਸਤ ਚੈੱਕ ਬੁੱਕ ਸਟੈਪ ਲੱਗੇ ਜਿਹੜੇ ਫਾਰਮ ਸੀ ਉਹ ਫੜੇ ਸੀਗੇ ਸੋ ਇਹਦੇ ਵਿੱਚ ਕਾਰਵਾਈ ਜਿਹੜੀ ਹੋਈ ਆ ਐਫ ਆਈ ਆਰ ਨੰਬਰ 139 ਡੇਟਡ 25 6 25 ਲੁਧਿਆੜਾ ਚ ਦਰਜ ਹੋਈ ਆ ਔਰ ਇਹਦੇ ਅੰਦਰ ਜਿਹੜਾ ਮੁੱਖ ਦੋਸ਼ੀ ਆ ਸਰਬਜੀਤ ਸਿੰਘ ਉਹਦੀ ਗ੍ਰਿਫਤਾਰੀ ਜਿਹੜੀ ਆ ਅੱਜ ਉਹ ਭੱਜਿਆ ਹੋਇਆਗਾ ਉਹਦੀ ਗ੍ਰਿਫਤਾਰੀ ਹੋ ਰਹੀ ਹੈ ਕਿ ਉਹ ਕਾਫੀ ਸਾਰੇ ਜਿਹੜੇ ਵਿਅਕਤੀ ਨੇ ਉਹ ਅਰੈਸਟ ਕਰ ਲਏਗੇ ਇਸ ਤੋਂ ਬਨਾ ਇੱਕ ਹੋਰ ਸੀਰੀਅਸ ਫਰਾਡ ਜਿਹੜਾ ਸਾਡੇ ਜੀਐਸਟੀ ਡਿਪਾਰਟਮੈਂਟ ਨੇ ਡਿਟੈਕਟ ਕੀਤਾਗਾ ਉਹ ਆਗਾ ਐਮਐਸ ਮਾਤਾ ਦੁਰਗਾ ਰੋਡ ਲਾਈਨਸ ਤੁਸੀਂ ਦੇਖੀ ਹੋਣੀ ਉਹ ਰੋਡ ਲਾਈਨ ਸਰਕਾਂ ਤੇ ਸੜਕਾਂ ਦੇ ਤੇ ਟਰੱਕ ਬੱਸਾਂ ਉਹਨਾਂ ਦੀਆਂ ਘੁੰਮਦੀਆਂ ਤਰੋਂ ਨਜ਼ਰ ਆਉਦੀਆਂ ਨੇ ਕਿਆਂ ਐਮਐਸ ਮਾਂ ਦੁਰਗਾ ਰੋਡ ਲਾਈਨਸ ਇਹਦਾ ਵੀ 168 ਕਰੋੜ ਰੁਪਏ ਦਾ ਈਵੇ ਬਿੱਲ ਜਿਹੜਾ ਸੀ ਉਹਦੀ ਧੋਖਾ ਧੜੀ ਜਿਹੜੀ ਆ ਅਸੀਂ ਡਿਟੈਕਟ ਕੀਤੀ ਆ ਔਰ ਇਹਦੇ ਨਾਲ 30 ਯਾਨੀ 30.66 ਕਰੋੜ ਰੁਪਏ ਦੀ ਟੈਕਸ ਚੋਰੀ ਜਿਹੜੀ ਆ ਉਹ ਸਾਹਮਣੇ ਆਈ ਆ ਐਫਆਈਆਰ ਜਿਹੜੀ ਦਰਜ ਹੋਈ ਆ ਮਾ ਦੁਰਗਾ ਰੋਡ ਲਾਈਨ ਦੇ ਅੰਦਰ ਉਹਦਾ ਜੀਐਸਟੀ ਨੰਬਰ ਦੇ ਆਧਾਰ ਤੇ ਉਹਦੀ ਜਿਹੜੀ ਆ ਅਸੀਂ ਐਫਆਈਆ ਦਰਜ ਕਰਾਈ ਆ ਔਰ ਉਹਦੇ ਤੇ ਵੀ ਜਿਹੜਾ ਐਕਸ਼ਨ ਸਾਡਾ ਲਗਾਤਾਰ ਜਾਰੀ ਆ ਇਹ ਰੋਡ ਲਾਈਨ ਜਿਹੜੀ ਆ ਕਾਪਰ ਦਾ ਤਬਾਕੂ ਦਾ ਸਕ੍ਰੈਪ ਦਾ ਕੰਮ ਕਰਦੇ ਸੀ 30 ਕਰੋੜ ਰੁਪਏ ਦੀ ਜਿਹੜੀ ਆ ਇਹਨਾਂ ਨੇ ਟੈਕਸ ਚੋਰੀ ਕੀਤੀ ਸੀ ਸੋ ਇਸ ਦੇ ਵਿੱਚ ਜਿਹੜਾ ਇਹਦਾ ਮਾਲਕਾ ਬਿਜੇ ਮਮਗੈਨ ਬਿਜੇ ਮਮਗੈਨ ਦਾ ਮਾਲਕਾ ਉਹਦੇ ਬਰੋ ਦਾ ਐਫਆਈਆ ਨੰਬਰ 184 ਡੇਟਡ 3625 ਜਿਹੜੀ ਆ ਉਹ ਅਸੀਂ ਦਰਜ ਕੀਤੀ ਆ ਇਹਦੇ ਅੰਦਰ ਵੀ ਗ੍ਰਿਫਤਾਰੀਆਂ ਕਾਫੀ ਸਾਰੀਆਂ ਅਜੇ ਬਾਕੀ ਨੇ ਕਾਫੀ ਸਾਰੇ ਲੋਕਾਂ ਨੂੰ ਅਸੀਂ ਫੜ ਲਿਆਗਾ ਸੋ ਇਹ ਤਾਂ ਪੋਸੀਬਲ ਹੋਇਆ ਕਿ ਲਗਾਤਾਰ ਅਸੀਂ ਪੰਜਾਬ ਦੇ ਅੰਦਰ ਲਗਾਤਾਰ GST ਇੰਦੇ ਅੰਦਰ ਡਿਪਾਰਟਮੈਂਟ ਦੇ ਅੰਦਰ ਲਗਾਤਾਰ ਅਸੀਂ ਸੁਧਾਰ ਕਰਦੇ ਆ ਸੁਧਾਰ ਕਰ ਰਹੇ ਆ ਅਸੀਂ ਇੱਕ ਆਪਣਾ ਨਵਾਂ ਇੰਟੀਗ੍ਰੇਸ਼ਨ ਜਿਹੜਾ ਸ਼ੁਰੂ ਕੀਤਾਗਾ IFMS ਇਸ ਹਰੇਕ ਡਿਪਾਰਟਮੈਂਟ ਦਾ ਸ਼ੁਰੂ ਕੀਤਾਗਾ ਕਿ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਗ੍ਰਾਂਟ ਜਾਰੀ ਕਰਦੇ ਆ ਮੰਨ ਲਓ ਅਸੀਂ ਹਾਊਸਿੰਗ ਡਿਪਾਰਟਮੈਂਟ ਨੂੰ ਗ੍ਰਾਂਟ ਜਾਰੀ ਕੀਤੀ ਕਿਸੇ ਬਿਲਡਿੰਗ ਦੇ ਲਈ ਜਾਂ ਅਸੀਂ ਫੂਡ ਸਪਲਾਈ ਨੂੰ ਕੀਤੀ ਜਾਂ ਅਸੀਂ ਕਿਸੇ ਹੋਰ ਡਿਪਾਰਟਮੈਂਟ ਨੂੰ ਕੀਤੀ ਤਾਂ ਜਦੋਂ ਅਸੀਂ ਗ੍ਰਾਂਟ ਜਾਰੀ ਕਰਦੇ ਆ ਉਹਦੇ ਜਿਹੜੀ ਗ੍ਰਾਂਟ ਲੱਗਦੀ ਸੀ ਉਹਦੇ ਜਿਹੜੇ ਜੀਐਸਸੀ ਦੇ ਪੈਸੇ ਸੀ ਉਹ ਕਿਤੇ ਨਾ ਕਿਤੇ ਸਹੀ ਤਰੀਕੇ ਦੇ ਨਾਲ ਸਰਕਾਰ ਕੋਲੇ ਨਹੀਂ ਪਹੁੰਚਦੇ ਸੀ ਹੁਣ ਅਸੀਂ ਆਈਐਫਐਫ ਜਿਹੜਾ ਆਈਐਫ ਐਮਐਸ ਇੰਟੀਗ੍ਰੇਟਡ ਫਾਈਨੈਂਸ਼ੀਅਲ ਮੈਨੇਜਮੈਂਟ ਸਿਸਟਮ ਇੰਟੀਗ੍ਰੇਟਡ ਫਾਈਨੈਂਸ਼ੀਅਲ ਮੈਨੇਜਮੈਂਟ ਸਿਸਟਮ ਜਿਹੜਾ ਆਈਐਫ ਐਮਐਸ ਜਿਹੜਾ ਪੰਜਾਬ ਉਹ ਅਸੀਂ ਬਣਾ ਲਿਆ ਉਹਦੇ ਉਹਦੇ ਤਹਿਤ ਜਿਹੜਾ ਉਹ ਸਾਰਾ ਪੈਸਾ ਜਿੰਨੀ ਗ੍ਰਾਂਟ ਦਿੱਤੀ ਆ ਉਹਦਾ ਬਣਦਾ ਜੀਐਸਟੀ ਜਿਹੜਾ ਉਹ ਇੱਕ ਇੱਕ ਪੈਸਾ ਡਿਪਾਰਟਮੈਂਟ ਕੋਲੇ ਪਹੁੰਚ ਰਿਹਾਗਾ ਇਸ ਤੋਂ ਬਿਨਾ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਲਿਆਗਾ ਨਵੀਂ ਪਹਿਲ ਕਰ ਵੀ ਕੀਤੀ ਆ ਪੰਜਾਬ ਦੇ ਅੰਦਰ ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ ਔਰ ਜਿਸ ਦੇ ਨਾਲ ਜੀਐਸਟੀ ਲਗਭਗ ਸਾਡਾ ਜੇ ਮੈਂ ਐਨਿਊਅਲੀ ਗੱਲ ਕਰਾਂ ਸਾਲਾਨਾ ਗੱਲ ਕਰਾਂ ਤਾਂ 500 ਕਰੋੜ ਰੁਪਇਆ ਜਿਹੜਾ ਆਊ ਆਜੂਗਾ ਜਿਹੜਾ ਕਿਸੇ ਨਾ ਕਿਸੇ ਰੂਪ ਚ ਦੂਸਰੇ ਸਟੇਟਾਂ ਨੂੰ ਜਾਂਦਾ ਸੀ ਯੂਨੀਅਨ ਟੈਰੀਟਰੀ ਨੂੰ ਜਾਂਦਾ ਸੀ ਯਾਦਰ ਸਟੇਟ ਤੋਂ ਜਾਂਦਾ ਸੀ ਯਾਨੀ ਸਾਡੇ ਡਿਪਾਰਟਮੈਂਟ ਦੇ ਜਿਹੜੇ ਜੀਐਸਟੀ ਦੇ ਰਜਿਸਟ੍ਰੇਸ਼ਨ ਸੀਗੀਆਂ ਉਹ ਜਾਂ ਡਿਟੀਚ ਹੋ ਜਾਂ ਸੀ ਗਿਆ ਜਾਂ ਅਦਰ ਕਿਸੇ ਹੋਸਟੇਟ ਹੋ ਜਾ ਹੁੰਿਆ ਸੀ ਕਿ ਉਹਨਾਂ ਦੇ ਕਿਸੇ ਨਾ ਕਿਸੇ ਸਮੇਂ ਉਹਨਾਂ ਦੇ ਹੈੱਡ ਆਫਿਸ ਕਿਸੇ ਹੋਰ ਸਟੇਟਸ ਰਹਿ ਸੀ ਜਾਂ ਸਬ ਆਫਿਸ ਰਹਿ ਸੀ ਉਥੇ ਉਸ ਸਮੇਂ ਦੀਆਂ ਸਮੇ ਸਮੇਂ ਦੀਆਂ ਸਰਕਾਰਾਂ ਨੇ ਆਪ ਦਾ ਜੀਐਸਟੀ ਜਿਹੜਾ ਸੀ ਰਜਿਸਟ੍ਰੇਸ਼ਨ ਉਥੇ ਕਰਵਾਈ ਸੀ ਉਹ ਸਾਰੀ ਰਜਿਸਟ੍ਰੇਸ਼ਨ ਜਿਹੜੀ ਆ ਸੀ ਪੰਜਾਬ ਦਾ ਤੱਕ ਪੰਜਾਬ ਦੇ ਵਿੱਚ ਉਹ ਸਾਰੀ ਰਜਿਸਟ੍ਰੇਸ਼ਨ ਅਸੀਂ ਉਹ ਪੰਜਾਬ ਚ ਕਰਵਾਈ ਆ ਮਹਾਰਿਚ ਕਰਵਾਈ ਆ ਜਿੱਥੇ ਜਿੱਥੇ ਡਿਪਾਰਟਮੈਂਟ ਜਿਹੜੇ ਐਡਜਸਟ ਕਰਦੇ ਨੇ ਜਾਂ ਉਹਨਾਂ ਦੇ ਸਬ ਆਫਿਸ ਰਜਿਸਟਰ ਕਰਦੇ ਨੇ ਜਾਂ ਹੈਡ ਆਫਿਸ ਐਡਜਸਟ ਕਰਦੇ ਨੇ ਉਹਦੇ ਨਾਲ ਤਕਰੀਬਨ ਐਨੂਅਲੀ 500 ਕਰੋੜ ਰੁਪਏ ਦਾ ਫਾਇਦਾ ਜਿਹੜਾ ਉਹ ਪੰਜਾਬ ਨੂੰ ਹੋਊਗਾ ਇਸ ਤੋਂ ਬਿਨਾ ਰੀਅਲ ਟਾਈਮ ਈ-ਵੇ ਬਿਲ ਪੋਰਟਲ ਇਹ ਬਹੁਤ ਹੀ ਮੈਸਬਨੈਕ ਅੱਛੀ ਸ਼ੁਰੂਆਤ ਪੰਜਾਬ ਤੋਂ ਹੋਈਆ ਰੀਅਲ ਟਾਈਮ ਈ-ਵੇ ਬਿਲ ਇਹਦਾ ਮਤਲਬ ਕੀ ਆ ਕਿ ਅੱਗੇ ਜਿਹੜੇ ਈ-ਵੇ ਬਿਲ ਸੀ ਈ-ਵੇ ਬਿਲ ਜਦੋਂ ਮੰਨ ਲਓ ਦਿੱਲੀ ਚ ਈ-ਵੇ ਬਿਲ ਕਟਿਆ ਉਹਦੀ ਇਨਫਰਮੇਸ਼ਨ ਪੰਜਾਬ ਤੱਕ ਪਹੁੰਚਦੇ ਆ ਪਹੁੰਚਦੇ ਆ ਆਲਮੋਸਟ 10 ਤੋਂ 4 ਦਿਨ ਲੱਗ ਜਾਂਦੇ ਸੀ ਤਿੰਨ ਤੋਂ 4 ਦਿਨ ਦਾ ਸਮਾਂ ਲੱਗ ਜਾਂਦਾ ਸੀਗਾ ਸਾਨੂੰ ਉਸ ਫਰਾਡ ਨੂੰ ਉਸ ਗੱਡੀ ਦੇ ਟੈਕਸ ਨੂੰ ਅਸੈਸ ਕਰਨ ਦੇ ਅੰਦਰ ਕਿਉਂਕਿ ਲੰਘ ਜਾਂਦੀ ਸੀ ਸਤਾਂ ਦਿਨਾਂ 'ਚ ਪਤਾ ਹੀ ਨਹੀਂ ਲੱਗਦਾ ਸੀਗਾ ਸੋ ਕਿੰਨਾ ਬਿੱਲ ਜਾਰੀ ਹੋਇਆ ਕਿੰਨਾ ਨਹੀਂ ਹੋਇਆ ਸੋ ਕਈ ਵਾਰ ਯੂਪੀ ਬਿਹਾਰ ਜੇ ਤਿੰਨ ਚਾਰ ਦਿਨ ਦਾ ਸਮਾਂ ਲਾਈਏ ਤਾਂ ਪੂਰੇ ਨਾਰਥ ਇੰਡੀਆ ਦੇ ਕਿ ਪੂਰੇ ਇੰਡੀਆ ਦੇ ਟਰੱਕ ਜਿਹੜੇ ਨੇਗੇ ਉਹ ਇੱਕ ਦੇਸ਼ਾਂ ਇੱਕ ਦੂਜਾ ਸਟੇਟ ਜਿਹੜਾ ਕ੍ਰਾਸ ਕਰਦੇ ਨੇ ਤਿੰਨ ਦਿਨਾਂ 'ਚ ਹੁਣ ਜਿਹੜਾ ਅਸੀਂ ਰੀਅਲ ਟਾਈਮ ਈਵੇ ਬਿੱਲ ਪੋਰਟਲ ਬਣਾਇਆਗਾ ਇਹਦੇ 'ਚ ਅਸੀਂ ਲਗਭਗ ਵਿਦਨਨ ਆਵਰ ਵਿਦਨਨ ਨੇ ਆਵਰ ਅਸੀਂ ਡਿਟੈਕਟ ਕਰ ਪਾਵਾਂਗੇ ਕਿ ਇਹ ਬੇਜੜਾ ਉਹ ਦਿੱਲੀ ਚ ਜਨਰੇਟ ਹੋ ਗਿਆ ਮਾਲ ਜਿਹੜਾ ਫਲਾਣੇ ਟਰੱਕ ਚ ਭਰਿਆ ਗਿਆ ਫਲਾਣੀ ਕਨਜ਼ਾਈਨਮੈਂਟ ਫਲਾਣੀ ਜਿਹੜੀ ਆ ਟ੍ਰੇਨ ਤੇ ਆ ਰਹੀ ਆ ਜਾਂ ਗੱਡੀ ਤੇ ਆ ਰਹੀ ਆ ਜਾਂ ਜਿਸ ਵੀ ਵਹੀਕਲ ਤੇ ਆ ਰਹੀ ਆ ਜਿਸ ਵੀ ਟਰਾਂਸਪੋਰਟੇਸ਼ਨ ਦੇ ਸਾਧਨ ਤੇ ਆ ਰਹੀ ਆ ਉਹਨੂੰ ਅਸੀਂ ਇੱਕ ਘੰਟੇ ਦੇ ਅੰਦਰ ਡਿਟੈਕਟ ਕਰ ਲਵਾਂਗੇ ਕਿ ਹਾਂਜੀ ਇਹ ਦਿੱਲੀ ਤੋਂ ਚੱਲਦੀ ਬੰਗਲੌਰ ਤੋਂ ਚੱਲਦੀ ਕਿੱਥੋਂ ਚੱਲਦੀ ਇਹਦੀ ਡੈਸਟੀਨੇਸ਼ਨ ਜਿਹੜੀ ਆ ਉਹ ਲੁਧਿਆਣਾ ਜਲੰਧਰ ਅਮਰਸਰ ਪੰਜਾਬ ਦੇ ਕਿਸੇ ਵੀ ਸ਼ਹਿਰ ਚਾ ਤੋਂ ਸਾਨੂੰ ਜਿਹੜਾ ਉਥੇ ਟੈਕਸ ਦੀ ਜਿਹੜੀ ਆ ਕਲੈਕਟ ਕਰਨ ਦੇ ਅੰਦਰ ਬੈਸਮਿੰਦਾ ਬੜੀ ਆਸਾਨੀ ਹੋਊਗੀ ਸੋ ਇਹ ਸਾਰਾ ਕੁਝ ਪੋਸੀਬਲ ਆ ਆਉਣ ਵਾਲੇ ਸਮੇਂ ਚ ਅਸੀਂ ਕੋਈ ਹੋਰ ਪੋਰਟਲ ਜਿਹੜੇ ਬੜੀ ਜਲਦੀ ਲਾਂਚ ਕਰਨ ਵਾਲੇ ਆ ਜਿਨ੍ਹਾਂ ਦੇ ਅੰਦਰ ਜਿਨ੍ਹਾਂ ਦੇ ਨਾਲ ਬੈਸਮਿੰਦਾ ਪੰਜਾਬ ਦੀ ਟੈਕਸ ਐਨਫੋਰਸਮੈਂਟ ਜਿਹੜੀ ਆ ਹੋਰ ਸਟਰੋਂਗ ਹੋ ਗਈ ਹੋਰ ਮਜ਼ਬੂਤ ਹੋ ਗਈ ਤਾਂ ਕਿ ਪੰਜਾਬ ਦਾ ਪੈਸਾ ਜਿਹੜਾ ਇੱਕ ਇੱਕ ਪੈਸਾ ਉਹ ਕੋਈ ਉਹਨੂੰ ਕੋਈ ਚੋਰੀ ਦਾ ਕਰ ਸਕੇ ਟੈਕਸ ਦਾ ਔਰ ਲਗਾਤਾਰ ਉਹ ਸਾਡੇ ਖਜ਼ਾਨੇ ਚ ਆਵੇ ਤੇ ਸਿਰਫ ਤਾਂ ਹੀ ਪੋਸੀਬਲ ਹੋ ਸਕਿਆ ਜੇਕਰ ਮੈਂ ਸਮਝਦਾ ਸਾਡੀ ਕ腐ਸ਼ਨ ਦੇਗੇਂਸ ਜ਼ੀਰੋ ਟੋਲਰੈਂਸ ਸਾਡੀ ਭ੍ਰਿਸ਼ਟਾਚਾਰ ਦੇਗੇਂਸ ਜ਼ੀਰੋ ਟੋਲਰੈਂਸ ਔਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾੜ ਦੇ ਦਿਸ਼ਾ ਨਿਰਦੇਸ਼ ਦੇ ਹੇਠ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁਖਬਤਰੀ ਸਾਹਿਬ ਦੀ ਗਵਾਹੀ ਇੱਕ ਇਮਾਨਦਾਰ ਤੇ ਨੇਕ ਨੀਤੀ ਵਾਲੀ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ ਹੁਣੇ ਅਸੀਂ ਜਿਹੜੇ ਸਾਡੇ ਵੱਡੇ ਪੰਜ ਟੈਕਸਪੇਅਰ ਨੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਆ ਆਨਰ ਕੀਤਾ ਹੈਗਾ ਕਿ ਪੰਜਾਬ ਦੇ ਲਗਾਤਾਰ ਪੰਜਾਬ ਦੇ ਲੋਕ ਜਿਹੜੇ ਨੇ ਕਿ ਉਹ ਇਮਾਨਦਾਰੀ ਦੇ ਨਾਲ ਸਾਨੂੰ ਟੈਕਸ ਦੇ ਰਹੇ ਨੇ ਕਿਉਂ ਦੇ ਰਹੇ ਨੇ ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹਦਾ ਗਠਨ ਹੋਇਆ ਹੈਗਾ ਸੋ ਮੈਂ ਉਹਨਾਂ ਸਾਰੇ ਟੈਕਸਪੇਅਰ ਨੂੰ ਜਿਹੜੇ ਅੱਛੇ ਤਰੀਕੇ ਦੇ ਨਾਲ ਸਰਕਾਰ ਦਾ ਸਹਿਯੋਗ ਕਰ ਰਹੇ ਨੇ ਇਮਾਨਦਾਰ ਦਾ ਟੈਕਸ ਦੇ ਰਹੇ ਨੇਗੇ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਚਾਹਾਂਗਾ ਸੋ ਇਹ ਇਥੋਂ ਪਤਾ ਲੱਗਦਾ ਕਿ ਅੱਜ ਪੰਜਾਬ ਦੇ ਵਿੱਚ ਪੁਰਾਣੀਆਂ ਸਰਕਾਰਾਂ ਜਿਹੜੀਆਂ ਨੇ ਗੀਆਂ ਉਹ ਕਿਸ ਤਰ੍ਹਾਂ ਜਿਹੜੀਆਂ ਟੈਕਸ ਚੋਰੀ ਕਰਦੀਆਂ ਸੀ ਕਿਸ ਤਰ੍ਹਾਂ ਉਹਨਾਂ ਨੇ ਡਿਪਾਰਟਮੈਂਟਾਂ ਨੂੰ ਮਤਲਬ ਕਿ ਕੱਖੋਂ ਹੌਲੇ ਕਰ ਰੱਖਿਆ ਸੀ ਹਰ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਹੱਥ ਬੰਨੇ ਹੁੰਦੇ ਸੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੰਪਲਸ਼ਨ ਦੇ ਅੰਦਰ ਉਹਨੂੰ ਕੰਪੈਲ ਕਰਕੇ ਕਿਸ ਤਰ੍ਹਾਂ ਜਿਹੜੀਆਂ ਚੋਰੀਆਂ ਕਰਵਾਇਆਂ ਜਾਂ ਕਰਵਾਉਣ ਦੀ ਉਤਸ਼ਾਹਤ ਕੀਤਾ ਜਾਂਦਾ ਸੀ ਪਰ ਲੇਕਿਨ ਸਾਡੀ ਪੰਜਾਬ ਦੀ ਹਿਸਟਰੀ ਦੇ ਅੰਦਰ ਪਹਿਲੀ ਸਰਕਾਰ ਆ ਜਿਹੜੀ ਬਿਲਕੁਲ ਕਾਨੂੰਨ ਨੂੰ ਮੰਨਦੀ ਆ ਔਰ ਕਾਨੂੰਨ ਨੂੰ ਲਾਗੂ ਕਰਦੀ ਆ ਔਰ ਇਮਾਨਦਾਰੀ ਉੱਤੇ ਪਹਰਾ ਦੇ ਰਹੀ ਆ ਥੈਂਕ ਯੂ